ਗੱਲ ਹੈ ਕਿ ਇਹ ਮੇਨ ਉਹਨਾਂ ਨੂੰ ਕਿਉਂ ਲਾਇਆ ਗਿਆ ਤੇ ਪਹਿਲਿਆਂ ਨੂੰ ਕਿਉਂ ਹਟਾਇਆ ਗਿਆ, ਕਿਉਂਕਿ ਇਸ ਤਖਤ ਦੇ ਉੱਤੇ ਪਹਿਲਾਂ ਸੇਵਾ ਕਰ ਰਹੇ ਸੀ ਹਰਪ੍ਰੀਤ ਸਿੰਘ ਜੀ, ਜਿਹੜੇ ਹਰਪ੍ਰੀਤ ਸਿੰਘ ਜੀ ਨੇ 2 ਦਸੰਬਰ ਦੇ ਹੁਕਮਨਾਮਿਆਂ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ। ਅਸੀਂ ਕਿ ਉਹ ਸੂਤਰਧਾਰ ਸੀ ਸਾਰੇ ਉਸ ਦੇ, ਤੇ ਉਹਨਾਂ ਨੂੰ ਇਸ ਕਰਕੇ ਹਟਾਇਆ ਗਿਆ ਤੇ ਉਹਨਾਂ ਨੂੰ ਰੀਪਲੇਸ ਕਰਨ ਵਾਸਤੇ ਧਨੌਲਾ, ਜਿਹੜਾ baba tek singh dhanaula, ਉਹਨਾਂ ਨੂੰ ਲੈ ਕੇ ਆਏ।
ਬਹੁਤ ਸਾਰੀਆਂ ਅਪਾਇੰਟਮੈਂਟਸ ਹੋਈਆਂ ਨੇ ਜੀ ਤੁਹਾਡੀ ਲਾਈਫ ਦੇ ਵਿੱਚ, ਤੁਸੀਂ ਦੇਖਦੇ ਰਹੇ ਹੋ, ਤੇ ਉਹਦੇ ਵਿੱਚੋਂ ਹੁਣ ਇੱਕ ਇਹ ਅਪਾਇੰਟਮੈਂਟ ਹੈ tek singh dhanaula ਜੀ ਦੀ, ਉਹ ਸਾਰੀ ਲੜੀ ਦੇ ਵਿੱਚ ਇਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਜਿਹੜੀ ਵਿਚਾਰਧਾਰਾ ਦੇ ਉਹ ਪਹਿਰੇਦਾਰ ਰਹੇ ਆ ਹੁਣ ਤੱਕ, ਪੈਰੋਕਾਰ ਰਹੇ ਆ, ਉਹ ਮਤਲਬ ਪੰਥ ਦੀ ਮੁੱਖ ਧਾਰਾ ਦੇ ਨੇੜੇ ਦੀ ਨਹੀਂ ਹੈਗੇ। ਉਹਨਾਂ ਦਾ ਇੱਕ ਜਿਹੜਾ ਹੁਣ ਤੱਕ ਦਾ ਇੱਕ ਡੇਰੇ ਦੇ ਦਾਰ ਦੇ ਤੌਰ ਤੇ ਵਿਚਰੇ ਆ। ਕਈਆਂ ਥਾਵਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਉਹਨਾਂ ਦੇ ਮਤਭੇਦ ਵੀ ਰਹੇ ਨੇ, ਜ਼ਮੀਨਾਂ ਨੂੰ ਲੈ ਕੇ ਝਗੜੇ ਚੱਲਦੇ ਰਹੇ ਆ, ਜੇਲ੍ਹ 'ਚ ਵੀ ਜਾਣਾ ਪਿਆ, ਕੇਸ ਕੋਰਟਾਂ ਚੱਲਦੇ ਆ, ਵੱਖਰਾ ਕੇਸ ਹੈਗਾ ਆ। ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੰਨੇ ਸਮੇਂ ਤੋਂ ਬਾਅਦ ਕੀ ਲੋੜ ਪੈ ਗਈ ਹੈ ਕਿ ਉਹਨੂੰ ਹੁਣ ਚਾਰਜ ਦਿੱਤਾ?
ਜਿਹੜੇ ਇਹਨਾਂ ਦੇ ਮੇਜਰ ਵਿਵਾਦ ਨੇ, ਤੁਸੀਂ ਕਈ ਉਹਨਾਂ ਦੇ ਰੈਫਰੈਂਸ ਦਿੱਤੇ, ਪਰ ਕਈ ਵਾਰੀ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਕਿਸ ਕਿਸਮ ਦੇ ਵਿਵਾਦ ਇਹਨਾਂ ਤੇ ਰਹੇ ਨੇ ਜੀ ਪਰਸਨਲੀ ਸ਼ਖਸੀਅਤ?
ਪਰਸਨਲ ਇਹ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਪਰਟੀ ਦੇ ਉੱਤੇ ਇਹਨਾਂ ਦਾ ਕਬਜ਼ਾ ਕਰਨ ਦੇ ਦੋਸ਼ ਰਹੇ ਆ, ਜਿਹਦੇ ਤਹਿਤ ਇਹਨਾਂ ਤੇ FIR ਦਰਜ ਹੋਈ, ਜੇਲ੍ਹ ਜਾਣਾ ਪਿਆ। ਇਸ ਲਈ
ਤੁਹਾਨੂੰ ਲੱਗਦਾ ਵੀ ਇਹਨਾਂ ਦੀ ਜਿਹੜੀ ਅਪਾਇੰਟਮੈਂਟ ਹੁਣ ਹੋ ਗਈ ਹੈ, ਚਾਰਜ ਵੀ ਉਹਨਾਂ ਨੇ ਲੈ ਲਿਆ, ਤੇ ਉਹਨੂੰ ਉਹਦੀ ਪ੍ਰਵਾਨਗੀ ਸੰਗਤਾਂ 'ਚ ਹੋ ਜਾਊਗੀ?
ਦੇਖੋ ਜੀ, ਪ੍ਰਵਾਨਗੀ ਤਾਂ ਕਾਫੀ ਇਹ ਮਸਲਾ ਟੇਢਾ ਹੈ, ਐਡੀ ਛੇਤੀ ਸੌਖੀ ਨਹੀਂ, ਕਿਉਂਕਿ ਜਿਸ ਧਿਰ ਨੇ ਇਹਨਾਂ ਨੂੰ ਨੋਮੀਨੇਟ ਕੀਤਾ ਆ ਉਹ ਧਿਰ ਹੀ ਪੰਥ ਦੇ ਵਿੱਚੋਂ ਇਹ ਜਿਹੜੀ ਭਗੌੜੀ ਕਰਾਰ ਦਿੱਤੀ ਜਾ ਚੁੱਕੀ ਆ।
ਜਦੋਂ ਇਹ ਧਾਮੀ ਸਾਹਿਬ ਦਾ ਇਹ ਚੀਜ਼ ਆਈ ਹੈ ਕਿ ਆਪਾਂ ਹੁਣ ਅਪਾਇੰਟਮੈਂਟ ਦੀ ਜਾਂ ਰਿਮੂਵਲ ਦੀ ਜਿਹੜੀ ਹੈਗੀ ਹੈ ਇੱਕ ਵਿਧੀ ਵਿਧਾਨ ਤਿਆਰ ਕਰਨਾ, ਉਹਦੇ ਵਿੱਚ ਇਹਨਾਂ ਨੇ ਚਾਰਜ ਸਾਂਭੇ, ਤਾਂ ਤੁਸੀਂ ਉਹ ਜਿਹੜਾ ਬਿਆਨ ਹੈ ਫਿਰ ਉਹਦੀ ਕੀ ਸੰਜੀਦਗੀ ਦੇਖਦੇ ਹੋ?
ਜਦੋਂ ਧਾਮੀ ਸਾਹਿਬ ਦੁਬਾਰਾ ਆਪਣੀ ਡਿਊਟੀ ਤੇ ਹਾਜ਼ਰ ਹੋਏ ਤਾਂ ਇਹ ਸੰਗਤਾਂ ਵੱਲੋਂ ਅੰਦਾਜ਼ੇ ਲਾਏ ਜਾ ਰਹੇ ਸੀ ਕਿ ਉਹਨਾਂ ਨੇ ਆਪਣੀਆਂ ਸ਼ਰਤਾਂ ਮਨਾਈਆਂ ਹੋਣਗੀਆਂ ਤੇ ਤਾਂ ਉਹ ਆਏ ਆ ਤਾਂ ਕੰਮ, ਲੇਕਿਨ ਪ੍ਰੈਕਟੀਕਲੀ ਇਸ ਤਰ੍ਹਾਂ ਕੁਝ ਹੋਇਆ ਨਹੀਂ।
ਕਿ ਮੰਨ ਲਓ ਜਦੋਂ ਇਸ ਕਿਸਮ ਦਾ ਉਹਨਾਂ ਦਾ ਇੱਕ ਵਿਵਾਦਿਤ ਪਿਛੋਕੜ ਹੈ ਤੇ ਪਹਿਲਾਂ ਹੀ ਇੱਕ ਭਰੋਸੇਯੋਗਤਾ ਘਟੀ ਹੋਈ ਹੈ ਸ਼੍ਰੋਮਣੀ ਕਮੇਟੀ ਦੀ ਵੀ ਜਾਂ ਜਿਹੜੀ ਧਿਰ ਉੱਥੇ ਚਲਾ ਰਹੀ ਹੈ, ਤਾਂ ਉਸ ਦੇ ਵਿੱਚ ਇਹਨਾਂ ਦੀ ਜਿਹੜੀ ਅਪੁਆਇੰਟਮੈਂਟ ਹੈ ਜਾਂ ਜਿਹੜਾ ਇਹਨਾਂ ਨੂੰ ਚਾਰਜ ਵੀ ਹੁਣ ਦੇ ਦਿੱਤਾ ਗਿਆ, ਉਹਦੇ ਵਿੱਚ ਫਿਰ ਤੁਹਾਨੂੰ ਕੀ ਸਿਆਸੀ ਤੌਰ ਤੇ ਕੀ ਤੁਹਾਨੂੰ ਲੱਗਦਾ ਵੀ ਉਹ ਸਮਝਦਾਰੀ ਵਰਤ ਕੇ ਕੰਮ ਕੀਤਾ ਗਿਆ?
ਨਹੀਂ, ਸਮਝਦਾਰੀ ਨਹੀਂ। ਇਸ ਵਾਰੀ akalidal ਨੇ ਲਾਈਨ ਕੱਢ ਲਈ ਹੈ ਕਿ ਅਸੀਂ
ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬੀਤੇ 2 ਦਸੰਬਰ ਨੂੰ ਜਦੋਂ ਇੱਕ ਹੁਕਮਨਾਮੇ ਜਾਰੀ ਹੋਏ ਸੀਗੇ akal takht sahib ਦੀ ਫਸੀਲ ਤੋਂ, ਉਸ ਤੋਂ ਬਾਅਦ ਪੰਥਕ ਸੰਕਟ ਕਾਫੀ ਗਰਮਾਇਆ ਤੇ ਉਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਰਿਪਲੇਸਮੈਂਟ ਜਿਹੜੀ ਹੈ ਉਸ ਦੇ ਲਈ ਇੱਕ ਨਾਂ ਅਨਾਉਂਸ ਹੋਇਆ ਸੀਗਾ tek singh dhanaula ਜੀ ਦਾ। ਸੇਵਾ ਸੰਭਾਲ ਲਈ ਹੈ ਉਹਨਾਂ ਨੇ ਕਾਫੀ ਲੰਬੇ ਸਮੇਂ ਬਾਅਦ, ਜਦੋਂ ਕਿ ਉਹਨਾਂ ਦਾ ਐਲਾਨ ਅਪੁਆਇੰਟਮੈਂਟ ਦਾ ਕਾਫੀ ਸਮਾਂ ਹੋ ਗਿਆ ਸੀ, ਤੇ ਪਰ ਉਸ ਤੋਂ ਬਾਅਦ ਅੱਜ ਉਹਨਾਂ ਦਾ ਫਾਈਨਲੀ ਉਹਨਾਂ ਨੇ ਚਾਰਜ ਲਿਆ ਇੱਕ ਸੈਰਮਨੀ ਦੇ ਵਿੱਚ ਬਕਾਇਦਾ। ਤੇ ਆਪਾਂ ਇਸ ਤੇ ਗੱਲ ਕਰਦੇ ਹਾਂ ਕਿ ਉਹਨਾਂ ਦੀ ਜਿਹੜਾ ਪਰਸਨਲ ਸ਼ਖਸੀਅਤ ਹੈ ਤੇ ਜਿਸ ਨੇ ਜਿਹੜੀ ਉਹਨਾਂ ਦੀ ਅਪੁਆਇੰਟਮੈਂਟ ਹੈ, ਉਸ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਵਿਵਾਦ ਜੁੜੇ ਹੋਏ ਨੇ ਉਹਨਾਂ ਦੀ ਪਰਸਨਲ ਲਾਈਫ ਨੂੰ ਲੈ ਕੇ, ਤਾਂ ਉਹਦਾ ਕੀ ਮੈਸੇਜ ਜਾਂਦਾ ਇਸ ਕਿਸਮ ਦੀ ਜਿਹੜਾ ਪੰਥਕ ਸੰਕਟ ਪਹਿਲਾਂ ਹੀ ਬਣਿਆ ਹੋਇਆ, ਜਦੋਂ ਕਿ ਇੱਕ ਵਕਾਰ ਦਾ ਮਸਲਾ ਪਹਿਲਾਂ ਹੀ ਬਣਿਆ ਹੋਇਆ, ਤਾਂ ਉਸ ਦੇ ਵਿੱਚ ਜਿਹੜੀ ਇਹ ਨਿਯੁਕਤੀ ਹੈ tek singh dhanaula ਉਹਨਾਂ ਦੀ, ਇਹ ਕਿਸ ਕਿਸਮ ਦਾ ਮੈਸੇਜ ਦੇਵੇਗੀ? ਸਾਡੇ ਨਾਲ ਸਰਦਾਰ ਖੁਸ਼ਹਾਲ ਸਿੰਘ ਜੀ ਨੇ, ਜਿਹੜੇ ਕਿ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਜਨਰਲ ਸਕੱਤਰ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਉਹ ਸਾਰੇ ਇਸ਼ੂ ਨੂੰ ਦੇਖ ਰਹੇ ਨੇ। ਸਰ, ਵਾਹਿਗੁਰੂ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਬਹੁਤ ਸਾਰੀਆਂ ਅਪੁਆਇੰਟਮੈਂਟਸ ਹੋਈਆਂ ਨੇ ਜੀ ਤੁਹਾਡੀ ਲਾਈਫ ਦੇ ਵਿੱਚ, ਤੁਸੀਂ ਦੇਖਦੇ ਰਹੇ ਹੋ, ਤੇ ਉਹਦੇ ਵਿੱਚੋਂ ਹੁਣ ਇੱਕ ਇਹ ਅਪੁਆਇੰਟਮੈਂਟ ਹੈ tek singh dhanaula ਜੀ ਦੀ, ਉਹ ਸਾਰੀ ਲੜੀ ਦੇ ਵਿੱਚ ਇਹਨਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, tek singh dhanaula ਦੀ ਜਿਹੜੀ ਪਰਸਨਲ ਵਿਅਕਤੀ ਉਹ ਕਿਵੇਂ ਵਿਸ਼ਵਾਸ ਰੱਖਦੇ ਨੇ ਉਹਨੂੰ ਛੱਡ ਵੀ ਦਈਏ, ਤੇ ਇਹ ਜਿਹੜੀ ਵਿਚਾਰਧਾਰਾ ਦੇ ਉਹ ਪਹਿਰੇਦਾਰ ਰਹੇ ਆ ਹੁਣ ਤੱਕ, ਪੈਰੋਕਾਰ ਰਹੇ ਆ, ਉਹ ਮਤਲਬ ਪੰਥ ਦੀ ਮੁੱਖ ਧਾਰਾ ਦੇ ਨੇੜੇ ਦੀ ਨਹੀਂ ਹੈਗੇ। ਉਹਨਾਂ ਦਾ ਇੱਕ ਜਿਹੜਾ ਹੁਣ ਤੱਕ ਦਾ ਇੱਕ ਡੇਰੇ ਦੇ ਦਾਰ ਦੇ ਤੌਰ 'ਤੇ ਵਿਚਰੇ ਆ। ਕਈਆਂ ਥਾਵਾਂ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਉਹਨਾਂ ਦੇ ਮਤਭੇਦ ਵੀ ਰਹੇ ਨੇ, ਜ਼ਮੀਨਾਂ ਨੂੰ ਲੈ ਕੇ ਝਗੜੇ ਚੱਲਦੇ ਰਹੇ ਆ, ਜੇਲ੍ਹ 'ਚ ਵੀ ਜਾਣਾ ਪਿਆ, ਕੇਸ ਕੋਰਟਾਂ ਚੱਲਦੇ ਆ, ਵੱਖਰਾ ਕੇਸ ਹੈਗਾ ਆ। ਅਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੰਨੇ ਸਮੇਂ ਤੋਂ ਬਾਅਦ ਕੀ ਲੋੜ ਪੈ ਗਈ ਹੈ ਕਿ ਉਹਨੂੰ ਹੁਣ ਚਾਰਜ ਦਿੱਤਾ ਹੈ? ਇਹਦੇ ਵਿੱਚ ਸਾਡੇ ਸਾਹਮਣੇ ਜੇ ਦੇਖਣ 'ਚ ਆਉਂਦਾ ਇਹੀ ਹੈ ਕਿ ਵਿਸਾਖੀ ਦਾ ਜੋੜ ਮੇਲਾ ਜਿਹੜਾ ਆ ਉਹ ਪੰਜਾਬ ਦਾ ਸਭ ਤੋਂ ਵੱਡਾ ਜੋੜ ਮੇਲਾ ਹੁੰਦਾ ਆ, ਉਹ ਦਮਦਮਾ ਸਾਹਿਬ ਦੀ ਧਰਤੀ 'ਤੇ ਲੱਗਣਾ ਸੀਗਾ। ਅਤੇ ਉਹਦੇ ਵਾਸਤੇ ਉਹ ਕਿਉਂਕਿ ਸ਼੍ਰੋਮਣੀ ਕਮੇਟੀ ਦੀ ਪੋਜੀਸ਼ਨ ਬੜੀ ਹੋਰ ਤਰ੍ਹਾਂ ਹੋ ਜਾਣੀ ਸੀਗੀ, ਕਿਉਂਕਿ ਜਥੇਦਾਰ ਜਾਂ ਤਾਂ ਨੋਮੀਨੇਟ ਹੀ ਨਾ ਕੀਤਾ ਹੁੰਦਾ ਤਾਂ ਚਾਰਜ ਦੇ ਦਿੰਦੇ, ਔਰ ਨੋਮੀਨੇਟ ਕਰਨ ਤੋਂ ਬਾਅਦ ਚਾਰਜ ਨਹੀਂ ਸੀ ਦੇ ਸਕੇ। ਉਹਨਾਂ ਨੇ ਉਹਦੇ ਵਿੱਚੋਂ ਰਸਤਾ ਕੱਢ ਕੇ ਚਲੋ ਹੁਣ ਇਹ ਜਿਹੜਾ ਉਹਨਾਂ ਨੂੰ ਚਾਰਜ ਦੇ ਦਿੱਤਾ ਆ। ਲੇਕਿਨ ਇਹਦੇ ਨਾਲ ਕੀ ਕੋਈ ਇਸ ਤਰ੍ਹਾਂ ਦਾ ਸੰਵਿਧਾਨਿਕ ਅਹੁਦਾ ਤਾਂ ਹੈ ਨਹੀਂ ਗਾ ਜਥੇਦਾਰ ਕਿ ਜਿਹਦੇ ਕੋਲ ਕੋਈ ਇਸ ਤਰ੍ਹਾਂ ਦੀਆਂ ਪਾਵਰਾਂ ਹੋਣ, ਜਿਹੜਾ ਐਡਮਿਨਿਸਟ੍ਰੇਸ਼ਨ ਦੇ ਤੌਰ 'ਤੇ ਕੋਈ ਅਧਿਕਾਰਤ ਹੋਵੇ। ਇਹ ਤਾਂ ਸਿੱਖਾਂ ਦੇ ਇੱਕ ਜਿਹੜੇ ਐਥਿਕਸ ਨੇ, ਮੋਰਲ ਗਰਾਊਂਡ ਦੇ ਉੱਤੇ ਉਹਨਾਂ ਦੀ ਗੱਲ ਹੈਗੀ, ਉਹ ਪਾਵਰ ਹੁੰਦੀ ਹੈ ਜਥੇਦਾਰ ਕੋਲ। ਉਹ ਤਾਂ ਹੁੰਦੀ ਸੰਗਤਾਂ ਤੁਹਾਡੇ ਨਾਲ ਹੋਣ, ਜਥੇਬੰਦੀਆਂ ਤੁਹਾਡੇ ਨਾਲ ਹੋਣ। ਉਹ ਇਸ ਵਕਤ ਨਹੀਂ ਹੈਗੀ ਸ਼੍ਰੋਮਣੀ ਕਮੇਟੀ ਦੇ ਬਿਲਕੁਲ, ਕਿਉਂਕਿ ਅਕਾਲ ਤਖਤ ਜਿਹੜੇ 2 ਦਸੰਬਰ ਨੂੰ ਹੁਕਮਨਾਮੇ ਕੀਤੇ ਸੀਗੇ, ਇਹ ਸਵਾਲ ਤਾਂ ਸੈਕੰਡਰੀ ਆਉਂਦਾ ਹੈ ਕਿ ਉਹਨੂੰ ਕਿਸ ਤਰੀਕੇ ਨਾਲ ਲਾਇਆ ਗਿਆ, ਕਿਵੇਂ ਲਾਇਆ ਗਿਆ, ਇਹ ਵੱਖਰੀ ਗੱਲ ਹੈ, ਉਹਦਾ ਵਿਧੀ ਵਿਧਾਨ ਕੀ ਸੀ, ਇਹ ਵੱਖਰੇ ਸਵਾਲ ਨੇ। ਗੱਲ ਹੈ ਕਿ ਇਹ ਮੇਨ ਉਹਨਾਂ ਨੂੰ ਕਿਉਂ ਲਾਇਆ ਗਿਆ ਤੇ ਪਹਿਲਿਆਂ ਨੂੰ ਕਿਉਂ ਹਟਾਇਆ ਗਿਆ, ਕਿਉਂਕਿ ਇਸ ਤਖਤ ਦੇ ਉੱਤੇ ਪਹਿਲਾਂ ਸੇਵਾ ਕਰ ਰਹੇ ਸੀ ਹਰਪ੍ਰੀਤ ਸਿੰਘ ਜੀ, ਜਿਹੜੇ ਹਰਪ੍ਰੀਤ ਸਿੰਘ ਜੀ ਨੇ 2 ਦਸੰਬਰ ਦੇ ਹੁਕਮਨਾਮਿਆਂ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ, ਅਸੀਂ ਕਿ ਉਹ ਸੂਤਰਧਾਰ ਸੀ ਸਾਰੇ ਉਸ ਦੇ, ਤੇ ਉਹਨਾਂ ਨੂੰ ਇਸ ਕਰਕੇ ਹਟਾਇਆ ਗਿਆ ਤੇ ਉਹਨਾਂ ਨੂੰ ਰੀਪਲੇਸ ਕਰਨ ਵਾਸਤੇ ਧਨੌਲਾ, ਜਿਹੜਾ baba tek singh dhanaula, ਉਹਨਾਂ ਨੂੰ ਲੈ ਕੇ ਆਏ ਆ। ਹੁਣ ਮਸਲਾ ਇਹ ਹੈ ਕਿ ਤੁਸੀਂ ਹੋ ਸਕਦਾ ਅੱਜ, ਕਿਉਂਕਿ ਪੰਥ ਨੂੰ ਪਹਿਲਾਂ ਇਹਦਾ ਪਹਿਲੀ ਗੱਲ ਤਾਂ ਇਹ ਵੀ ਹੈ ਕਿ ਪੰਥ ਤੋਂ ਸਾਰਾ ਕੰਮ ਚੋਰੀ ਕਿਉਂ ਰੱਖਿਆ ਗਿਆ ਆ? ਜੇ ਐਡਾ ਵੱਡਾ ਤਖਤ ਹੈ, ਮਾਲਵੇ ਦਾ ਸਭ ਤੋਂ ਵੱਧ ਏਰੀਆ ਜਿਹੜਾ ਪੰਜਾਬ ਦਾ, ਉਹ ਇਹਦੇ ਨਾਲ ਸੰਬੰਧਿਤ ਹੈਗਾ ਆ। ਤੇ ਮਾਲਵੇ ਦੇ ਵਿੱਚ ਬਹੁਤ 65 ਸੀਟਾਂ ਨੇ ਵਿਧਾਨ ਸਭਾ ਦੀਆਂ, ਬਹੁਤ ਵੱਡਾ ਹਿੱਸਾ ਆ। ਤਾਂ ਉਹਦੇ ਵਿੱਚ ਇੱਕ ਧਾਰਮਿਕ ਲੀਡਰ ਦੀ ਸਥਾਪਤੀ ਹੋਣੀ ਹੈ, ਤੇ ਉਹਦੇ ਨਾਲ ਜਦੋਂ ਤੁਹਾਡੇ ਕੋਲ ਵੱਡੀਆਂ ਮੇਜਰ ਜਿਹੜੀਆਂ ਪੰਥ ਦੀਆਂ ਸੰਸਥਾਵਾਂ ਨੇ, ਉਹ ਵੀ ਦੇਖੋ, ਇਹ ਜੇ ਅੱਜ ਇਹਨਾਂ ਨੂੰ 9 ਤਰੀਕ ਨੂੰ ਚਾਰਜ ਮਿਲਿਆ ਆ, ਤਾਂ 15 ਤਰੀਕ ਦਾ ਉਹਨਾਂ ਦਾ ਇੱਕ ਦਿੱਤਾ ਹੋਇਆ ਅਲਟੀਮੇਟਮ ਦਿੱਤਾ ਹੋਇਆ ਨਿਹੰਗ ਸਿੰਘ ਜਥੇਬੰਦੀਆਂ ਨੇ, ਟਕਸਾਲਾਂ ਨੇ। ਅਜੇ ਤੱਕ ਗੁਰਸ਼ਮਸ਼ੀਰ ਜੀ ਕੋਈ ਜਥੇਬੰਦਕ ਤੌਰ ਤੇ ਸੰਸਥਾਵਾਂ ਹੱਕ 'ਚ ਨਹੀਂ ਆਈਆਂ। ਵਿੰਗੇ ਟੇਢੇ ਤਰੀਕੇ ਨਾਲ ਬੰਦਿਆਂ ਤੋਂ ਸਨਮਾਨਿਤ ਵੀ ਕਰਾਏ ਜਾ ਰਹੇ ਨੇ, ਵੱਖ-ਵੱਖ ਥਾਵਾਂ ਤੇ ਜਾ ਕੇ ਸ਼ਹੀਦਾਂ ਦੇ ਪਰਿਵਾਰਾਂ ਤੋਂ ਦਸਤਾਰਾਂ ਵੀ ਲਈਆਂ ਜਾ ਰਹੀਆਂ ਨੇ। ਲੇਕਿਨ ਇਹ ਸਾਡੇ ਪੰਜਾਬ ਦੇ ਵਿੱਚ ਇੱਕ ਆਪਣੀ ਸਭਿਅਤਾ ਹੈਗੀ ਹੈ ਕਿ ਜਦੋਂ ਕੋਈ ਵੀ ਬੰਦਾ ਕਿਸੇ ਵੀ ਤਰੀਕੇ ਨਾਲ ਘਰ ਆਉਂਦਾ ਆ, ਤਾਂ ਉਹ ਜਿਹੜੀ ਪਦਵੀ ਹੈਗੀ ਆ ਅਕਾਲ ਤਖਤ ਦੇ ਜਥੇਦਾਰ ਦੀ, ਉਹਦੇ ਕਰਕੇ ਉਹ ਪਦਵੀ ਦਾ ਸਤਿਕਾਰ ਵੀ ਹਰੇਕ ਲੋਕ ਕਰਦੇ ਆ। ਤਾਂ ਉਹਦੇ ਕਰਕੇ ਕਹਿੰਦੇ ਦੁਸ਼ਮਣ ਵੀ ਤੁਹਾਡੇ ਘਰ ਆ ਜਾਏ ਤਾਂ ਉਹਨੂੰ ਤੁਸੀਂ ਉਸ ਤਰੀਕੇ ਨਾਲ ਹੀ ਉਹਦਾ ਸਨਮਾਨ ਕਰਨਾ ਹੁੰਦਾ ਆ। ਤਾਂ ਇਹਦੇ ਮਤਲਬ ਇਹ ਨਹੀਂ ਹੈਗਾ ਕਿ ਇਹਦੇ ਨਾਲ ਉਹਨਾਂ ਦੀ ਜਿਹੜੀ ਆ ਪ੍ਰਵਾਨਗੀ ਮਿਲ ਗਈ ਆ ਪੰਥ ਨੂੰ। ਪੰਥ ਨੂੰ ਪ੍ਰਵਾਨਗੀ ਤਾਂ ਜੇਕਰ ਇਹ ਇਹਨਾਂ ਕੋਲ ਸੀਗਾ ਸਾਰਾ ਕੁਛ ਸੰਗਤਾਂ ਦਾ ਨਾਲ ਸਹਿਯੋਗ ਸੀ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਪਣੇ ਜਨਰਲ ਹਾਊਸ ਵਿੱਚ ਇਹ ਦੋ ਸਿੰਘ ਸਾਹਿਬਾਨ ਕਿਉਂ ਨਹੀਂ ਸ਼ਾਮਲ ਹੋ ਸਕੇ? ਅਜੇ ਤੱਕ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਕਿ ਜਨਰਲ ਹਾਊਸ ਤਾਂ ਉਹਨਾਂ ਦਾ ਆਪਣਾ ਹੈ ਨਾ, ਉਹਦੇ 'ਚ ਤਾਂ ਆਮ ਲੋਕ ਵੀ ਨਹੀਂ ਆਉਂਦੇ, ਚੁਣੇ ਹੋਏ ਬੰਦੇ ਆਉਂਦੇ, ਜ਼ਿੰਮੇਵਾਰ ਬੰਦੇ ਆਉਂਦੇ ਆ। ਤੇ 100 ਬੰਦਿਆਂ ਨੇ ਉੱਥੇ ਇਕੱਠੇ ਹੋਣਾ ਸੀ, 120 ਬੰਦਿਆਂ ਨੇ, ਤਾਂ ਉਹਨੂੰ ਤਾਂ ਤੁਸੀਂ ਮੈਨੇਜ ਵੀ ਕਰ ਸਕਦੇ ਹੋ। ਉੱਥੇ ਕੋਈ ਵੱਡੀ ਜਿਹੜੀ ਕੋਈ ਐਵੇਂ ਦੀ ਅਸੀਂ ਕਹੀਏ ਕੋਈ ਘਟਨਾ ਵੀ ਨਹੀਂ ਵਾਪਰਨ ਦੀ ਕੋਈ ਸ਼ੰਕਾ ਨਹੀਂ ਹੋ ਸਕਦਾ। ਸੋ ਜੇ ਤੁਸੀਂ ਉੱਥੇ ਨਹੀਂ ਜਾ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜਿਸ ਤਰ੍ਹਾਂ ਤਣਾਅ ਚੱਲ ਰਿਹਾ ਹੈ, ਵਿਵਾਦ ਚੱਲ ਰਿਹਾ ਆ, ਤੇ ਜਿਹੜਾ ਮਹੱਲਾ ਕੱਢਿਆ ਜਾਣਾ ਆ ਦਮਦਮਾ ਸਾਹਿਬ ਵਿਸਾਖੀ ਦੇ ਮੌਕੇ ਤੇ, ਉਹ ਤੇ ਸੰਗਤਾਂ ਦੀ ਗਿਣਤੀ ਲੱਖਾਂ 'ਚ ਹੁੰਦੀ ਹੈ। ਉਹ ਫਿਰ ਸਰਕਾਰ ਤੇ ਕਈ ਕਿਸਮ ਦੇ ਇਲਜ਼ਾਮ ਲੱਗਣਗੇ। ਜੇ ਸਰਕਾਰ ਉੱਥੇ ਜ਼ਿਆਦਾ ਕਹਿੰਦੇ ਤਾਂ ਫਿਰ ਕਹਿੰਦੇ ਵੀ ਉਹ ਦਖਲਅੰਦਾਜ਼ੀ ਹੋਏਗੀ। ਜੇ ਦਖਲ ਨਹੀਂ ਹੋਣੀ ਫਿਰ ਕਹਿੰਦੇ ਸਰਕਾਰ ਨਾਕਾਮ ਰਹੀ ਹੈ ਸਾਰੇ ਪ੍ਰਬੰਧ ਕਰਨ ਦੇ ਵਿੱਚ, ਜਿਸ ਤਰ੍ਹਾਂ ਪਹਿਲੇ ਦਿਨ ਅੰਮ੍ਰਿਤਸਰ 'ਚ ਵੀ।
ਤਾਂ ਤੁਸੀਂ ਐਪਰੀਹੈਂਡ ਕਰਦੇ ਹੋ ਕਿ ਉੱਥੇ ਕੋਈ ਸਿਚੁਏਸ਼ਨ ਇਦਾਂ ਹੋ ਸਕਦੀ ਹੈ?
ਦੇਖੋ, ਹੋ ਸਕਦੀ, ਕਿਉਂਕਿ ਇਹ ਚੱਲਿਆ ਆ ਰਿਹਾ ਆ, ਕਿਉਂਕਿ ਹਾਲਾਂਕਿ ਕੁਲਦੀਪ ਸਿੰਘ ਦਾ ਵੀ ਵਿਵਾਦ ਸੀਗਾ, ਲੇਕਿਨ ਇੰਨਾ ਵਿਵਾਦ ਨਹੀਂ ਸੀ ਜਿੰਨਾ ਧਨੌਲਾ ਸਾਹਿਬ ਦਾ, ਕਿਉਂਕਿ ਉਹ ਤਾਂ ਨਵੇਂ ਬੰਦੇ ਸੀਗੇ। ਉਹ ਇਹ ਤਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ ਵੀ ਰਹੇ ਆ, ਇਹਨਾਂ ਦਾ ਇੱਕ ਪਿਛੋਕੜ ਹੈ ਉੱਥੇ, ਇਹਨਾਂ ਦੇ ਕਈ ਕਿਸਮ ਦੇ ਹੋ ਸਕਦੇ ਆ, ਕਿਉਂਕਿ ਜਦੋਂ
ਪਿਛੋਕੜ ਹੈ। ਨਹੀਂ, ਜਿਹੜੇ ਇਹਨਾਂ ਦੇ ਮੇਜਰ ਵਿਵਾਦ ਨੇ, ਤੁਸੀਂ ਕਈ ਉਹਨਾਂ ਦੇ ਰੈਫਰੈਂਸ ਦਿੱਤੇ, ਪਰ ਕਈ ਵਾਰੀ ਦਰਸ਼ਕਾਂ ਦੀ ਜਾਣਕਾਰੀ ਦੇ ਲਈ ਕਿਸ ਕਿਸਮ ਦੇ ਵਿਵਾਦ ਇਹਨਾਂ ਤੇ ਰਹੇ ਨੇ ਜੀ ਪਰਸਨਲੀ ਸ਼ਖਸੀਅਤ ਤੇ?
ਪਰਸਨਲ ਇਹਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਾਪਰਟੀ ਦੇ ਉੱਤੇ ਇਹਨਾਂ ਦਾ ਕਬਜ਼ਾ ਕਰਨ ਦੇ ਦੋਸ਼ ਰਹੇ ਆ, ਜਿਹਦੇ ਤਹਿਤ ਇਹਨਾਂ ਤੇ FIR ਦਰਜ ਹੋਈ, ਜੇਲ੍ਹ ਜਾਣਾ ਪਿਆ, ਤਾਂ ਉਹ ਸਾਰਾ ਹੈਗਾ ਆ। ਇਸ ਤੋਂ ਇਲਾਵਾ ਵੀ ਵੱਡੇ ਹੈਗੇ ਕਿ ਉਹਨਾਂ ਦੀ ਜਿਹੜੀ ਸ਼੍ਰੋਮਣੀ ਕਮੇਟੀ ਜਿਹਦੀ ਡਿਊਟੀ ਹੈ ਇਹਨਾਂ ਦੀ ਉੱਥੇ, ਤਖਤ ਸਾਹਿਬ ਤੇ ਕੀ ਡਿਊਟੀ ਕੀ ਆ? ਡਿਊਟੀ ਹੈਗੀ ਆ ਕਿ ਰਹਿਤ ਮਰਿਆਦਾ ਨੂੰ ਲਾਗੂ ਕਰਨਾ, ਪ੍ਰਵਾਨਿਤ ਰਹਿਤ ਮਰਿਆਦਾ ਨੂੰ ਜਿਹੜੀ ਅਕਾਲ ਤਖਤ ਵੱਲੋਂ ਸ਼੍ਰੋਮਣੀ ਕਮੇਟੀ ਛਾਪਦੀ ਹੈ।
ਬਿਲਕੁਲ, ਸ਼੍ਰੋਮਣੀ ਕਮੇਟੀ ਵੱਲੋਂ, ਹਾਂਜੀ।
ਲੇਕਿਨ ਜਿਨ੍ਹਾਂ ਡੇਰਿਆਂ ਨੇ ਇਤਿਹਾਸ ਵਿੱਚ ਕਦੀ ਆਪ ਹੀ ਉਹ ਮਰਿਆਦਾ ਨਾ ਮੰਨੀ ਹੋਵੇ ਤੇ ਉਹ ਕਿਵੇਂ ਮੇਰੇ ਅੱਗੇ ਸਵਾਲ ਖੜ੍ਹੇ ਹੋਣਗੇ?
ਅੱਛਾ।
ਕਿਉਂਕਿ ਮੈਨੂੰ ਅੱਜ ਸੂਚਨਾ ਮਿਲੀ ਹੈ ਕਿ ਸ਼ਾਇਦ ਉਹਨਾਂ ਨੇ ਜਿਹੜੀ ਆ ਉਹ ਪਜਾਮੀ ਪਾ ਲਈ ਹੈ।
ਹੂੰ ਹੂੰ
ਇਸ ਤੋਂ ਪਹਿਲਾਂ ਉਹਨਾਂ ਨੇ ਜਿਹੜੇ ਆ ਉਹ ਜਿਹੜੀਆਂ ਮਤਲਬ ਕਛਹਿਰੇ 'ਚ ਰਹਿੰਦੇ ਸੀ, ਪਜਾਮੀ ਦੀ ਵਰਤੋਂ ਨਹੀਂ ਸੀ ਕਰਦੇ।
ਹਾਂ, ਕਛਹਿਰੇ 'ਚ ਰਹਿੰਦੇ, ਚੌਲਾ ਪਾਉਂਦੇ ਸੀ
ਔਰ ਇਹ ਡੇਰੇਦਾਰਾਂ ਦਾ ਇੱਕ ਸੰਪਰਦਾਵਾਂ ਦਾ ਇਹ ਵਿਸ਼ਵਾਸ ਵੀ ਆ ਕਿ ਜਿਹੜੇ ਪਜਾਮੀਆਂ ਪਾਉਂਦੇ ਉਹ ਪੱਕੇ ਸਿੱਖ ਨਹੀਂ ਹੁੰਦੇ, ਜਿਹੜੇ ਮਤਲਬ ਕਛਹਿਰੇ 'ਚ ਨੰਗੀਆਂ ਲੱਤਾਂ ਰੱਖਦੇ ਆ ਉਹ ਪੱਕੇ ਸਿੱਖ ਹੁੰਦੇ ਆ, ਵੀ ਉਹਨਾਂ ਦੀਆਂ ਧਾਰਨਾਵਾਂ ਬਣੀਆਂ ਹੋਈਆਂ ਨੇ। ਸੋ ਇਹ ਦੇ ਵਿਸ਼ਵਾਸ ਵੀ ਹੈਗੇ, ਲੇਕਿਨ ਇਹਨਾਂ ਲੋਕਾਂ ਦਾ ਜੋ ਉੱਪਰ ਚਲੇ ਜਾਂਦੇ ਆ, ਇਹ ਤੇ ਪੋਲੀਟੀਕਲ ਸਮਝੌਤੇ ਕਰਕੇ ਆਉਂਦੇ ਆ ਤੇ ਉਹ ਤੇ ਸਮਝੌਤੇ ਤੇ ਚੱਲ ਜਾਣਗੇ, ਕੋਈ ਇਸ਼ੂ ਨਹੀਂ ਹੈ।
ਤੇ ਜੀ ਤਾਂ
ਮਸਲਾ ਤੇ ਇਹ ਹੈ ਕਿ ਸਿੱਖ ਸੰਗਤਾਂ ਪ੍ਰਵਾਨ ਕਰਨ, ਕਿਉਂਕਿ ਇਹ ਚੈਲੰਜ ਹੋ ਚੁੱਕਿਆ ਜਿਹੜੇ ਫੈਸਲੇ ਕੀ।
ਉਹਨਾਂ ਨੂੰ ਪ੍ਰਵਾਨ ਕਰ ਤਾਂ ਤੁਹਾਨੂੰ ਲੱਗਦਾ ਵੀ ਇਹਨਾਂ ਦੀ ਜਿਹੜੀ ਅਪੁਆਇੰਟਮੈਂਟ ਹੁਣ ਹੋ ਗਈ ਹੈ, ਚਾਰਜ ਵੀ ਉਹਨਾਂ ਨੇ ਲੈ ਲਿਆ ਤੇ ਉਹਦੀ ਪ੍ਰਵਾਨਗੀ ਸੰਗਤਾਂ 'ਚ ਹੋ ਜਾਊਗੀ?
ਦੇਖੋ ਜੀ, ਪ੍ਰਵਾਨਗੀ ਤਾਂ ਕਾਫੀ ਇਹ ਮਸਲਾ ਟੇਢਾ ਹੈ, ਐਡੀ ਛੇਤੀ ਸੌਖੀ ਨਹੀਂ, ਕਿਉਂਕਿ ਜਿਸ ਧਿਰ ਨੇ ਇਹਨਾਂ ਨੂੰ ਨੋਮੀਨੇਟ ਕੀਤਾ ਆ ਉਹ ਧਿਰ ਹੀ ਪੰਥ ਦੇ ਵਿੱਚੋਂ ਇਹ ਜਿਹੜੀ ਭਗੌੜੀ ਕਰਾਰ ਦਿੱਤੀ ਜਾ ਚੁੱਕੀ ਹੈ।
ਹੂੰ
ਉਹਨਾਂ ਨੇ ਅਕਾਲ ਤਖਤ ਦੇ ਜਿਹੜੇ ਹੁਕਮਨਾਮੇ ਸੀ 2 ਦਸੰਬਰ ਦੇ, ਉਹਨਾਂ ਦੀ ਪਰਵਾਹ ਨਹੀਂ ਕੀਤੀ। ਜਿਹੜੀ ਪੋਲੀਟੀਕਲ ਲੀਡਰਸ਼ਿਪ ਦੀ ਇਹ ਚੁਆਇਸ ਨੇ ਜਿਨ੍ਹਾਂ ਨੇ ਇਹਨਾਂ ਨੂੰ ਨਿਯੁਕਤ ਕੀਤਾ ਆ, ਉਹ ਜਦੋਂ ਸਾਰੇ ਜਿਹੜੇ ਆ ਸਵਾਲਾਂ ਦੇ ਘੇਰੇ 'ਚ ਹੈ ਤਾਂ ਉਹਨਾਂ ਦੀ ਸਟਾਫ ਦੀ ਤਾਂ ਸਵਾਲ ਹੀ ਨਹੀਂ ਪੈਦਾ ਹੋ ਸਕਦਾ। ਤੁਸੀਂ ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਵੱਡੇ ਇਸ਼ਤਿਹਾਰ ਦਿੱਤੇ ਹੈ ਕਿ ਸਾਨੂੰ ਤੁਸੀਂ ਵਿਧੀ ਵਿਧਾਨ ਵਾਸਤੇ।
ਹਾਂ, ਮੈਂ ਉਹੀ ਚੀਜ਼ ਤੁਹਾਨੂੰ ਪੁੱਛਣ ਲੱਗਿਆ ਸੀ ਵੀ ਜਦੋਂ ਇਹ ਧਾਮੀ ਸਾਹਿਬ ਦਾ ਇਹ ਚੀਜ਼ ਆਈ ਹੈ ਕਿ ਆਪਾਂ ਹੁਣ ਅਪੁਆਇੰਟਮੈਂਟ ਦੀ ਜਾਂ ਰਿਮੂਵਲ ਦੀ ਜਿਹੜੀ ਹੈਗੀ ਹੈ ਇੱਕ ਵਿਧੀ ਵਿਧਾਨ ਤਿਆਰ ਕਰਨਾ, ਉਹਦੇ ਵਿੱਚ ਇਹਨਾਂ ਨੇ ਚਾਰਜ ਸਾਂਭਿਆ, ਤਾਂ ਤੁਸੀਂ ਉਹ ਜਿਹੜਾ ਬਿਆਨ ਹੈ ਫਿਰ ਉਹਦੀ ਕੀ ਸੰਜੀਦਗੀ ਦੇਖਦੇ ਹੋ?
ਦੇਖੋ, ਇਹ ਤਾਂ ਹੁਣ ਤਾਂ ਲੱਗਦਾ ਕਿ ਕਿਉਂਕਿ ਜਿਹੜਾ ਚੈਲੰਜ ਆ ਗਿਆ ਇਹਨਾਂ ਦੇ ਸਾਹਮਣੇ। ਦੇਖੋ, ਜਦੋਂ ਧਾਮੀ ਸਾਹਿਬ ਦੁਬਾਰਾ ਆਪਣੀ ਡਿਊਟੀ ਤੇ ਹਾਜ਼ਰ ਹੋਏ ਤਾਂ ਇਹ ਸੰਗਤਾਂ ਵੱਲੋਂ ਅੰਦਾਜ਼ੇ ਲਾਏ ਜਾ ਰਹੇ ਸੀ ਕਿ ਉਹਨਾਂ ਨੇ ਆਪਣੀਆਂ ਸ਼ਰਤਾਂ ਮਨਾਈਆਂ ਹੋਣਗੀਆਂ ਤੇ ਤਾਂ ਉਹ ਆਏ ਆ ਤਾਂ ਕੰਮ, ਲੇਕਿਨ ਪ੍ਰੈਕਟੀਕਲੀ ਉਸ ਤਰ੍ਹਾਂ ਕੁਝ ਹੋਇਆ ਨਹੀਂਗਾ।
ਹੂੰ ਹੂੰ
ਤਾਂ ਫਿਰ ਇਹ ਮੈਸੇਜ ਚਲਾ ਗਿਆ ਕਿ ਉਹ ਪੁਰਾਣੇ ਜਿਹੜੇ ਆ ਤਨਖਾਹ ਤੇ ਦੁਬਾਰਾ ਭੱਤਿਆਂ ਤੇ ਬਹਾਲ ਹੋ ਗਏ ਆ।
ਹੂੰ
ਤਾਂ ਇੱਕ ਤਾਂ ਉਹ ਹੈਗਾ, ਇੱਕ ਜਿਹੜਾ ਸੰਗਤਾਂ ਨੇ ਵੱਡੀ ਪੱਧਰ ਤੇ ਇਹਨਾਂ ਦੀਆਂ ਨਿਯੁਕਤੀਆਂ ਨੂੰ ਰਿਜੈਕਟ ਕਰਤਾ, ਚੈਲੰਜ ਕਰਤਾ, ਉਹਦੇ ਤੋਂ ਧਿਆਨ ਭਟਕਾਉਣ ਵਾਸਤੇ ਜਿਹੜਾ ਆ ਵਿਧੀ ਵਿਧਾਨ ਦਾ ਇਹਨਾਂ ਨੇ ਨਵਾਂ ਜਿਹੜਾ ਆ ਉਹ ਪ੍ਰੋਗਰਾਮ ਲੈ ਆਂਦਾ ਆ।
ਹੂੰ
ਕਿਉਂਕਿ ਜੇਕਰ ਵਿਧੀ ਵਿਧਾਨ ਹੁਣ ਅੱਜ ਦੀ ਡੇਟ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਵੱਡੀਆਂ ਸੰਸਥਾਵਾਂ ਨੇ ਤਾਂ ਹਾਲੇ ਇਹਨਾਂ ਨੂੰ ਭੇਜੇ ਹੀ ਨਹੀਂ, ਸੁਝਾਅ ਹੀ ਨਹੀਂ ਭੇਜੇ।
ਹੂੰ ਹਾਂ, ਉਹ ਸੁਝਾਅ ਵੀ ਨਹੀਂ ਆ।
ਚੀਫ ਖਾਲਸਾ ਦੀਵਾਨ ਤੋਂ ਲੱਗ ਜਾਓ ਤੁਸੀਂ, ਹੋਰ ਸਾਰੀਆਂ ਸੰਸਥਾਵਾਂ ਨੇ, ਸਿੰਘ ਨਿਹੰਗ ਸਿੰਘ ਜਥੇਬੰਦੀਆਂ ਨੇ, ਜਾਂ ਤੁਸੀਂ ਟਕਸਾਲਾਂ ਲਾ ਲਓ, ਜੇ ਵੀ ਹਾਲੇ ਤੱਕ ਕਿਤੋਂ ਨਹੀਂ ਕੋਈ ਇਸ ਤਰ੍ਹਾਂ ਦਾ ਆਇਆ ਤੇ ਸਿੰਘ ਸਭਾਵਾਂ ਦੇ ਵਿੱਚੋਂ ਨਹੀਂ ਆਇਆ ਹੈਗਾ।
ਹੂੰ
ਤੇ ਹੁਣ ਇਹਦਾ ਵੀ ਕੀ ਫਿਰ ਅੱਗੇ ਕਿੰਨਾ ਤੋਂ ਇਹ ਕਿਹੜੀ ਕਮੇਟੀ ਬਣਾਉਣਗੇ, ਇਹ ਸਾਰਾ ਕੁਛ ਹੈ।
ਹੂੰ
ਤੇ ਇਹ ਇੱਕ ਲੰਮਾ ਪ੍ਰੋਸੀਜਰ ਹੁੰਦਾ ਹੈ। ਜਦੋਂ ਪੰਥ ਦੇ ਵਿੱਚ ਹਾਲਾਤ ਠੀਕ ਹੋਣ ਉਦੋਂ ਇਹ ਪੋਸੀਬਿਲਿਟੀ ਹੁੰਦੀ ਆ। ਤੁਸੀਂ ਨੇੜੇ ਲੱਗਦੇ ਹੋ, ਤੁਸੀਂ ਕਾਮਨ ਰਾਏ ਤਿਆਰ ਕਰਦੇ ਹੋ, ਜਿੰਨਾ ਚਿਰ ਤੱਕ ਤੁਹਾਡੀ ਕਾਮਨ ਰਾਏ ਨਹੀਂ ਤਿਆਰ ਹੁੰਦੀ। ਮੰਨ ਲਓ ਇੱਕ ਧਿਰ ਬਣਾ ਵੀ ਲਊਗੀ ਕੋਈ ਵਿਧੀ ਵਿਧਾਨ, ਉਹ ਵਿਧੀ ਵਿਧਾਨ ਨੂੰ ਨਹੀਂ ਮੰਨਣਗੇ।
ਹੂੰ ਹੂੰ
ਤੋ ਇਸ ਕਰਕੇ ਇਹਦੇ ਵਾਸਤੇ ਇੱਕ ਮਾਹੌਲ ਤਿਆਰ ਕੀਤਾ ਜਾਂਦਾ। ਉਹ ਮਾਹੌਲ ਤਿਆਰ ਨਹੀਂ ਕਰ ਸਕੀ ਸ਼੍ਰੋਮਣੀ ਕਮੇਟੀ, ਸ਼੍ਰੋਮਣੀ akalidal, ਕਿ ਸਿੱਖ ਸੰਸਥਾਵਾਂ ਦੇ ਵਿੱਚ ਬੈਠਣ ਦੀ ਜਗ੍ਹਾ ਬਣਾ ਲਈ ਜਾਵੇ, ਉਹਨਾਂ ਨਾਲ ਘੱਟੋ ਘੱਟ ਤਾਲਮੇਲ ਸਥਾਪਿਤ ਕਰਨ ਦਾ ਮਾਹੌਲ ਤਾਂ ਹੋਵੇ।
ਹੂੰ ਜੀ।
ਇਸ ਹਾਲਤ ਤੇ ਮਾਹੌਲ ਹੀ ਹੈ ਨਹੀਂ ਗਾ।
ਤਾਂ ਤੁਹਾਨੂੰ ਹੁਣ ਅੱਗੇ ਦੀ ਸਥਿਤੀ ਫਿਰ ਕੀ ਲੱਗਦੀ ਹੈ tek singh dhanaula ਉਹਨਾਂ ਦਾ ਜਿਹੜਾ ਅਗਲਾ ਸਫ਼ਰ ਹੈ? ਕਿਉਂਕਿ ਜਦੋਂ ਗੜਗੱਜ ਸਾਹਿਬ ਦਾ ਹੋਣਾ ਸੀਗਾ ਤਾਂ ਉਦੋਂ ਤਾਂ ਚਲੋ ਇੱਕ ਬੁੱਢਾ ਦਲ ਵੀ ਸਾਹਮਣੇ ਆਇਆ ਸੀ, ਪਰ ਇਸ ਵਾਰੀ ਕੋਈ ਇੱਦਾਂ ਦਾ ਸੀਨ ਤਾਂ ਨਹੀਂ ਬਣਿਆ। ਤੇ ਪਰ ਅਗਲਾ ਸਫ਼ਰ ਤੁਸੀਂ ਕਿੱਦਾਂ ਦੇਖਦੇ ਹੋ ਫਿਰ tek singh dhanaula ਉਹਨਾਂ ਦਾ?
tek singh dhanaula ਦਾ ਕਾਫੀ ਵੱਡਾ ਚੈਲੰਜ ਹੋਏਗਾ, ਕਿਉਂਕਿ ਇਹ ਸੰਗਤਾਂ ਦੇ ਵਿੱਚ ਜਦੋਂ ਜਾਣਾ ਹੈ, ਜਥੇਦਾਰ ਸਾਹਿਬ ਨੇ ਤਾਂ ਪ੍ਰਚਾਰ ਵਾਸਤੇ ਲੋਕਾਂ ਦੇ ਵਿੱਚ ਜਾਣਾ ਹੈ।
ਹੂੰ
ਇੱਕ ਤਾਂ ਹੈ ਕਿ ਉਹ ਆਪਣੇ ਦਫ਼ਤਰ ਤੱਕ ਸੀਮਤ ਰਹਿਣ, ਉੱਥੋਂ ਸਿਕਿਉਰਿਟੀ ਲੈ ਲੈਣ, ਲੋਕਾਂ 'ਚ ਨਾ ਜਾਣ, ਘੱਟ ਜਾਣ, ਫਿਰ ਤਾਂ ਠੀਕ ਹੈ, ਸੇਫ ਨੇ ਉਹ।
ਹੂੰ
ਜੇ ਉਹਨਾਂ ਨੇ ਪ੍ਰਚਾਰ ਵਿੱਚ ਲੋਕਾਂ ਦੇ ਸਨਮੁਖ ਹੋਣਾ ਆ, ਸੰਗਤਾਂ ਦੇ ਸਨਮੁਖ ਹੋਣਾ ਆ, ਫਿਰ ਤਾਂ ਚੈਲੰਜ ਹੋਣਗੇ। ਹਾਲਾਂਕਿ ਇਹ ਤੁਸੀਂ ਕਹਿ ਰਹੇ ਹੋ ਕਿ ਨਹੀਂ ਉਹਨਾਂ ਨੂੰ ਕੋਈ ਹੋਇਆ, ਲੇਕਿਨ ਹਾਲੇ ਤੱਕ ਐਲਾਨ ਨਹੀਂ ਸੀ ਹੋਇਆ।
ਹੂੰ
ਜਦੋਂ ਅੱਜ ਹੋ ਗਈ ਅਪਾਇੰਟਮੈਂਟ, ਸਿੱਖ ਜਥੇਬੰਦੀਆਂ ਨੂੰ ਤਾਂ ਅੱਜ ਮੌਕਾ ਮਿਲੇਗਾ ਨਾ, ਇਨਫੋਰਮੇਸ਼ਨ ਹੁਣ ਮਿਲ ਗਈ ਆ ਉਹਨਾਂ ਨੂੰ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਵੀ ਉਹ ਕੋਈ ਕਿਸੇ ਸਮਾਗਮ ਵਿੱਚ ਸ਼ਾਮਲ ਹੁੰਦੇ ਆ ਤਾਂ ਉਹਨਾਂ ਦਾ ਪ੍ਰਤੀਕਰਮ, ਉਹਨਾਂ ਦਾ ਸਾਹਮਣਾ ਕਰਨਾ ਪੈਣਾ। ਤੇ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਅੱਜ ਲੋਕਾਂ ਦੇ ਪ੍ਰਤੀਕਰਮ ਆ ਰਹੇ ਹੈ, ਉਹਦੇ ਵਿੱਚ ਵੱਡੇ ਉਹਨਾਂ ਵਾਸਤੇ ਚੈਲੰਜ ਨੇ, ਚੁਣੌਤੀਆਂ ਨੇ, ਕਿਉਂਕਿ ਪੋਜ਼ੀਟਿਵ ਦੱਸਣ ਲਈ ਕੁਛ ਹੈ ਨਹੀਂ ਇਸ ਧਿਰ ਕੋਲੇ।
ਹੂੰ ਹੂੰ
ਜਾਂ ਤਾਂ ਲੀਡਰ ਦਾ ਕੱਦ ਹੀ ਐਡਾ ਵੱਡਾ ਹੋਵੇ, ਉਹਨੇ ਆਪਣੇ ਕੋਈ ਬੈਕਗਰਾਉਂਡ ਏਡੀ ਤਕੜੀ ਹੋਵੇ ਕਿ ਲੋਕ ਕਹਿਣ ਵੀ ਇਹ ਤੇ ਬਹੁਤ ਕੁਰਬਾਨੀ ਵਾਲਾ ਸ਼ਖਸ ਹੈ, ਇਹਦੀ ਇਸ ਪੱਖੋਂ ਕੁਰਬਾਨੀ ਹੈ, ਇਹਦਾ ਇਹ ਘਾਲਣਾ ਹੈਗੀ ਆ, ਤਾਂ ਲੋਕ ਕਈ ਵਾਰੀ ਉਹਦੇ ਕਰਕੇ ਹੋ ਜਾਂਦੇ ਆ।
ਹੂੰ
ਆਪਣੇ ਜਥੇਦਾਰ ਰਣਜੀਤ ਸਿੰਘ ਸੀ ਜਾਂ ਹੋਰ ਇਸ ਤਰ੍ਹਾਂ ਦੇ ਲੋਕ ਆਏ ਸੀ ਜਿਨ੍ਹਾਂ ਨੇ ਉਹ ਕੁਰਬਾਨੀ ਕਰਕੇ ਲੋਕਾਂ ਲੈ ਲਈ।
ਜੀ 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 ਜੀ। ਤਾਂ ਜਦੋਂ ਤੁਸੀਂ ਇਹ ਦੇਖ ਰਹੇ ਹੋ, ਮੇਰਾ ਲਾਸਟ ਸਵਾਲ ਆ ਕਿ ਮੰਨ ਲਓ ਜਦੋਂ ਇਸ ਕਿਸਮ ਦਾ ਉਹਨਾਂ ਦਾ ਇੱਕ ਵਿਵਾਦਿਤ ਪਿਛੋਕੜ ਹੈ ਤੇ ਪਹਿਲਾਂ ਹੀ ਇੱਕ ਭਰੋਸੇਯੋਗਤਾ ਘਟੀ ਹੋਈ ਹੈ ਸ਼੍ਰੋਮਣੀ ਕਮੇਟੀ ਦੀ ਵੀ ਜਾਂ ਜਿਹੜੀ ਧਿਰ ਉੱਥੇ ਚਲਾ ਰਹੀ ਹੈ, ਤਾਂ ਉਸ ਦੇ ਵਿੱਚ ਇਹਨਾਂ ਦੀ ਜਿਹੜੀ ਅਪੁਆਇੰਟਮੈਂਟ ਹੈ ਜਾਂ ਜਿਹੜਾ ਇਹਨਾਂ ਨੂੰ ਚਾਰਜ ਵੀ ਹੁਣ ਦੇ ਦਿੱਤਾ ਗਿਆ, ਉਹਦੇ ਵਿੱਚ ਫਿਰ ਤੁਹਾਨੂੰ ਕੀ ਸਿਆਸੀ ਤੌਰ 'ਤੇ ਕੀ ਤੁਹਾਨੂੰ ਲੱਗਦਾ ਵੀ ਉਹ ਸਮਝਦਾਰੀ ਵਰਤ ਕੇ ਕੰਮ ਕੀਤਾ ਗਿਆ?
ਨਹੀਂ, ਸਮਝਦਾਰੀ ਨਹੀਂ। ਇਸ ਵਾਰੀ akalidal ਨੇ ਲਾਈਨ ਕੱਢ ਲਈ ਹੈ ਕਿ ਅਸੀਂ ਦੇਖਾਂਗੇ ਸਾਡੇ ਨਾਲ ਕੌਣ ਖੜਦਾ ਹੈ ਤੇ ਸਾਡੇ ਕੋਲ ਜਿਹੜੀ ਪਾਵਰ ਹੈ ਅਸੀਂ ਉਹਦੀ ਵਰਤੋਂ ਕਰਾਂਗੇ।
ਹੂੰ
ਹੋ ਸਕਦਾ ਅਸੀਂ 99 ਵਾਂਗੂ ਦੁਬਾਰਾ ਰਿਵਾਈਵ ਕਰ ਦਈਏ, ਉਹਨਾਂ ਨੂੰ ਇਹ ਵਿਸ਼ਵਾਸ ਹੋਏਗਾ, ਤਾਂ ਹੀ ਇਹ ਵਿਸ਼ਵਾਸ ਕਰ ਰਿਹਾ।
ਹੂੰ
ਉਹਨਾਂ ਨੇ ਪੰਥਕ ਪਰੰਪਰਾਵਾਂ ਤੇ ਰਵਾਇਤਾਂ ਨੂੰ ਚੈਲੰਜ ਕਰਨ ਦਾ ਮਨ ਬਣਾ ਲਿਆ ਹੈ, ਉੱਧਰ ਹੀ ਉਹ ਵਧ ਰਹੇ ਨੇ।
ਜੀ, ਧੰਨਵਾਦ ਬਹੁਤ ਬਹੁਤ। ਇਹ ਸਨ ਡਾਕਟਰ ਖੁਸ਼ਹਾਲ ਸਿੰਘ ਜੀ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਜਨਰਲ ਸਕੱਤਰ ਨੇ, ਜਿਨ੍ਹਾਂ ਨੇ ਜੋ tek singh dhanaula ਉਹਨਾਂ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਜਥੇਦਾਰ ਥਾਪਿਆ ਗਿਆ ਉਸ ਦੇ ਉੱਤੇ ਆਪਣੇ ਪ੍ਰਤੀਕਰਮ ਦਿੱਤੇ ਨੇ। ਉਮੀਦ ਹੈ ਤੁਹਾਨੂੰ ਗੱਲਬਾਤ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।